ਕੁੜਤੇ ਭੱਜ ਲੋ, ਆ ਗਈਆਂ। ਲੜੂ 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 ਲੜੂ। ਹੁਣ ਇਹਦੇ ਰੋੜਾ ਰੋੜਾ ਘਸਾਉਣੇ ਪੈਣਗੇ ਇਹਦੇ।
ਉਹ ਨਹੀਂ ਓਏ, ਨਿੰਬੂ ਦਾ ਸੱਤ ਲਿਆਓ ਚਾਚਾ।
ਨਿੰਬੂ ਦਾ ਹੱਥ। ਹਾਏ ਹਾਏ,
ਹਾਂ ਪਤਾ ਯਾਰ ਤੈਨੂੰ, ਸਾਨੂੰ ਹਲਵਾਈਆਂ ਨੂੰ ਪਤਾ, ਹਲਵਾਈਆਂ ਭਾਈਆਂ ਨੂੰ। ਚਾਚਾ
ਵਾਹ।
ਖੜ ਜਾ, ਦੀਦਾ ਨਹੀਂ ਇੰਨੀ ਆ। ਮੈਂ ਹੀ ਲੱਗੀ ਤੇਰਾ ਵਿਆਹ ਤਰਿਆ ਵਾ, ਭੱਜਣ ਲੱਗੀ ਆ ਤੂੰ ਤੇ ਤੇਰੇ।
ਤਾਂ ਔਖਾ ਸੌਖਾ ਸੀ, ਹੁਣ ਸਵੇਰੇ ਦੀ ਚਾਬੀ ਮਿਲੂ, ਫੇਰ ਕਿਤੇ ਆ ਕੇ ਜਾਣ ਜੋਗਾ ਹੋਊ। ਆ ਤੁਹਾਨੂੰ ਦਿਖਾਇਆ ਸੀ ਨਾ ਮੈਂ, ਆ ਫੁੱਲ ਫਾਲ ਅਜੇ ਸਵੇਰੇ ਲਾ ਕੇ ਗਏ ਨੇ ਸਾਰੇ, ਛਤਰੀਆਂ ਲਾਤੀਆਂ। ਕਰਨਾ ਹਲੇ ਚੱਕ ਨੂੰ ਜ਼ੋਰ ਲਾ ਲਾ ਪੂਰਾ।
ਅੱਜ ਜ਼ੋਰ ਪਰਖਿਆ ਜਾਊਗਾ ਬੰਦੇ 'ਚ।
ਲੱਡੂ ਦੀ ਤਿਆਰੀਆਂ ਹੋਣ ਲੱਗ ਗਈਆਂ ਬਾਈ ਹੁਣ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? Welcome back to our channel. ਤੇ ਆ ਆਪਣਾ ਹੈਗਾ ਹੁਣ ਦੂਜਾ ਵਲੌਗ ਕਾਫੀ ਟਾਈਮ ਬਾਅਦ। ਤੇ ਜਿਵੇਂ ਕਿ ਤੁਹਾਨੂੰ ਪਤਾ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਤੇ ਹੁਣ ਅਸੀਂ ਗੁਰਦੁਆਰਿਓਂ ਭਾਂਡੇ ਵਗੈਰਾ ਇਕੱਠੇ ਕਰਨ ਆਏ ਹਾਂ, ਟਾਪੇ ਟੋਕਰੇ ਵਗੈਰਾ ਲੈ ਕੇ ਚੱਲੀਏ ਯਾਮੇ 'ਚ। ਤੇ ਚਲੋ ਲੱਦਦੇ ਆ ਹੁਣ। ਉਰੀ ਲਾਉਣ ਅੰਦਰ, ਬੈਕ ਕਰਕੇ ਲਾ ਲਾ ਅੰਦਰ। ਹੁਣ ਕਹਿੰਦੇ ਸਿਰਫ ਕੜਲਾ ਕੱਲਾ ਕੜਾਹਾ ਚੱਕਣਾ, ਬਾਕੀ ਬਹਿਰਿਆਂ ਦਾ।
ਜਿਹੜਾ ਲੈ ਕੇ ਆਉਣਾ
ਚੱਲ ਚਲਾ ਓਏ।
ਗੇਟ ਲਾ ਓਏ।
ਕਿਹਦੇ
ਤੇ ਮੋਟਰਸਾਈਕਲ ਖੜਾ।
ਡਰਾਈਵਰ ਹੋ ਗਿਆ ਤਾਂ ਹੁਣ ਇਹ।
ਮੋੜ ਲਾ ਮੋਟਰਸਾਈਕਲ।
ਬੈਠੋ ਜੀ।
ਕਿੱਥੇ ਪੈ ਤੇ
ਉਹ ਦਰਵਾਜ਼ਾ ਜਿਹੜਾ
ਉੱਥੇ ਕਿੱਥੇ ਕਹਿੰਦੇ ਮੇਰੇ ਉਹ
ਟਾਇਰ ਖੜਾ ਕਰਦਾ ਦੇਖੀ। ਤੇ ਕੜਾ ਸਾਡਾ ਉਹ ਪਿਆ ਇੱਧਰ ਲੱਗਿਆ ਜਿੰਦਾ। ਹੁਣ ਚਾਬੀ ਚੂਬੀ ਮੰਗਣ ਗਿਆ ਉਹ, ਨਹੀਂ ਫਿਰ ਕੰਧ ਟਪਾਉਣਾ ਪਊ ਉਹਨੂੰ ਵੀ। ਜਿਹੜਾ ਕੰਮ ਕਿਹਾ ਸੀ ਉਹੀ ਕਰਨਾ ਪੈ ਰਿਹਾ ਹੈ। ਇਹ ਇਕੱਲੇ ਨਹੀਂ ਚੱਕ ਲੈਣਾ, ਰੱਖ ਇਹਨੂੰ ਸਿਰ ਤੇ।
ਕੰਧ ਛੋਟੀ ਆ, ਆਹ ਕੰਧ ਬੜੀ ਆ, ਉਹ ਕੰਧ ਛੋਟੀ ਆ, ਉੱਥੇ ਲੈ ਜਾਂਦੇ ਆ। ਏਦਾਂ ਕਰੋ, ਕਹਿੰਦੇ ਮੇਰੇ ਵੱਲ ਕੜਾਹਾ
ਉਹ
ਤਾਂ ਜੀ।
ਦੇਖੇ ਚੱਕ ਕੇ ਚੱਕਿਆ ਗਿਆ।
ਉਹ ਉਧਰ ਆਇਆ ਹਰਸੋਂ, ਉੱਥੇ ਛੋਟੀ ਆ ਕੰਧ।
ਚਾਚੇ ਰੇੜੀ ਲੈ।
ਚੱਕ ਹੈ ਰੇੜੀ ਲਿਆ ਇੱਧਰ ਨੂੰ,
ਉਰੇ ਆ, ਉਰੇ ਆ। ਅਨਮੋਲ, ਬੰਦ ਕਰ ਫੋਨ ਨੂੰ ਪਹਿਲਾਂ।
ਬੰਦ ਕਰ ਦੇ, ਛੱਡ ਦੇ।
ਫੜ ਵਿੱਚ ਫੜ ਲੈ, ਫੜ ਲੈ ਇਹਨੂੰ।
ਬੇ ਚੱਕ ਕੇ ਕੰਧ ਤੇ ਤਾਂ ਰੱਖ ਲਿਆ, ਜ਼ੋਰ ਵਾਲਾ ਲੱਗ ਗਿਆ ਤੇ ਡਿੱਗ ਜਾਣਾ ਸੀ, ਇਹਨੂੰ ਹੱਥ ਪਾਇਆ ਮੈਂ। ਉਹ ਰੇੜੀ ਛੱਡ ਦੇ ਤੂੰ, ਆਹ ਫੜ ਅਨਮੋਲ, ਆਹ ਫੜ ਤੂੰ ਫੋਨ ਹੁਣ। ਪੌਜ਼ ਨਾ ਕਰੀ ਵੀਡੀਓ ਨੂੰ ਹੁਣ। ਆ ਥੱਲੇ ਉਤਰ ਜਾ, ਦੇਖ ਦੇਖ ਡਿੱਗੂ।
ਐ ਬੈਕ ਕਰਕੇ ਲਾ ਰੇੜੀ।
ਕੰਧ ਨਾਲ ਨਹੀਂ ਪੈਣਾ।
ਥੱਲੇ ਬਹਿ ਜਾਓ ਤੁਸੀਂ, ਥੱਲੇ ਬਹਿ ਜਾਓ।
ਥੱਲੇ ਬਹਿ ਕੇ ਨਹੀਂ ਹੋਣਾ, ਨਹੀਂ ਜਿਆਦੇ ਭਾਰ ਆਊ ਤੇਰੇ ਤੇ ਸਾਰਾ।
ਛੱਡ ਦੇ ਅਰਸ਼ ਪਿੱਛੇ। ਰਜਿੰਦਰ ਇੱਕ ਮਿੰਟ ਰੁਕ।
ਤੈਨੂੰ ਥੱਲੇ ਖੜਾ ਦੇ
ਯਾਰ ਇੱਕ ਜਣਾ ਉਰੇ ਖੜ ਜਾ।
ਥੱਲੇ ਖੜ ਕੇ ਫੜ ਲੈ ਦਾ ਕੁੰਡਾ,
ਔਰ ਮੂਰੇ ਉਹ ਲਾ ਦੇ, ਇੱਟ ਲਾ ਦੇ ਨੇ ਮੂਰੇ, ਉਹ ਤੇ ਪੱਥਰ ਪਿਆ ਬੜਾ ਉਧਰ।
ਹੈਗਾ, ਛੱਡ ਦੇ।
ਕੁੰਡਾ ਫੜ ਉਹਦਾ ਅਰਸ਼ ਕੰਨੀ ਤੇ ਉੱਥੇ ਵਿੱਚ ਖੜ।
ਔਖਾ ਸੌਖਾ ਚੱਕ ਲਿਆ ਦੇਖੋ। ਇਹ ਆ ਵੱਜਿਆ ਉੱਥੇ ਜਾ ਡਿੱਗਣ ਲੱਗਿਆ ਸੀ। ਚਲ ਕੜਾਹਾ ਵੀ ਦੇਖ ਥੋੜਾ, ਇਹਦੇ ਵਿੱਚ ਬਹਿ ਜਾਓ ਹੁਣ।
ਤੂੰ ਐ ਤੈਨੂੰ ਦੱਸ ਦਿਆਂ ਨੀ ਫਿਰ।
ਬਸ ਹੋ ਗਈ ਢਿੱਡ ਦੀ, ਮੱਖੀਆਂ ਚੜਨਗੀਆਂ ਹੁਣ ਸਵੇਰ ਨੂੰ।
ਉਹ ਧੋਣਾ ਇਹ ਤਾਂ ਉਹ ਮਾਰਨੀ ਉਹ
ਇਹ ਤਾਂ ਹੁਣ ਇਹਦੇ ਰੋੜਾ ਰੋੜਾ ਘਸਾਉਣੇ ਪੈਣਗੇ ਇਹਦੇ।
ਉਹ ਨਹੀਂ ਓਏ, ਨਿੰਬੂ ਦਾ ਸੱਤ ਲਿਆਓ ਚਾਚਾ।
ਨਿੰਬੂ ਦਾ ਹੱਥ ਨੱਟ
ਆਏ ਹਾਏ
ਹਾਂ ਉਹ ਪਤਾ ਯਾਰ ਤੈਨੂੰ, ਸਾਨੂੰ ਹਲਵਾਈਆਂ ਨੂੰ ਪਤਾ, ਹਲਵਾਈਆਂ ਭਾਈਆਂ ਨੂੰ, ਚਾਚਾ ਭਤੀਜਾ ਨੂੰ।
ਆ ਦੇ ਖਾਣਿਆਂ ਨੂੰ ਪਤਾ।
ਤੂੰ ਦੇਖ ਖਾਣਾ ਹੋਇਆ।
ਦੇਖਣੇ। ਚੱਲ ਹੁਣ ਸਾਂਭ ਹੈਂਡਲ।
ਬੜਾ
ਚੱਲ ਚੱਲੀਏ।
ਉਹ ਨਹੀਂ ਇੰਨਾ ਭਾਰੀ ਵੀ ਨਹੀਂ ਹੈਗਾ ਯਾਰ।
ਜਿਹੜੇ ਨੂੰ ਲੱਤ ਲੱਗ ਗਈ, ਜਾਣੇ ਲੱਗੀ, ਇੰਨਾ ਭਾਰੀ ਨਹੀਂ ਹੈਗਾ
ਤੇਰਾ ਸੌਖੇ ਤਰੀਕੇ ਨਾਲ
ਚੜਿਆ ਵੀ ਸੌਖੇ ਨਾਲ ਆ, ਔਖਾ ਤਾਂ ਨਹੀਂ ਚੜਿਆ।
ਚੜਨ ਚ। ਨਹੀਂ ਜ਼ੋਰ ਲੱਗਿਆ ਚੜਨ ਚ ਖਾਸਾ। ਜੇ ਬਹਿ ਕੇ ਬਹਿ ਕੇ ਚੱਕਦੇ ਫੇਰ ਨਹੀਂ ਚੱਕਿਆ ਜਾਣਾ ਸੀ।
ਇਹ ਤਾਂ
ਬਹਿ ਕੇ ਜਿਵੇਂ ਬਹਿ ਜਾਂਦਾ ਕੰਧ ਤੇ,
ਮੈਂ ਨਹੀਂ ਥੱਲੇ ਦਾ ਜ਼ੋਰ ਲਾਇਆ ਸਾਲਿਆ।
ਉਹੀ ਕਹਿਣਾ ਜੇ ਮੈਂ ਬੈਠਾ ਹੁੰਦਾ ਫਿਰ ਮੇਰਾ ਜ਼ੋਰ ਵੀ ਨਹੀਂ ਲੱਗਣਾ ਸੀ।
ਕੀ ਗੱਲ ਆ ਚਾਚਾ, ਤੇਰੇ ਹੁੰਦੇ ਦਾ ਵੱਧ
ਤੇ ਕੜਾਹ ਹਲੇ ਵਾ ਘਰੇ ਪਹੁੰਚ ਗਿਆ। ਦੇਖੋ ਰਾਤ ਤੁਹਾਨੂੰ ਦਿਖਾਇਆ ਸੀ ਨਾ ਮੈਂ, ਆ ਫੁੱਲ ਫਾਲ ਅਜੇ ਸਵੇਰੇ ਲਾ ਕੇ ਗਏ ਨੇ ਸਾਰੇ, ਛਤਰੀਆਂ ਲਾਤੀਆਂ, ਆਹ ਫੁੱਲ ਲਾਤੇ। ਪਰੇ ਹੋਏ ਮੂਰੇ ਖੜਾ। ਆ ਦੇਖੋ ਅੰਦਰ ਵੀ ਲਾਤੀਆਂ, ਉਹ ਦੇਖੋ ਉੱਪਰ। ਕੱਲ ਸਿਰਫ ਆ ਚਾਨਣੀਆਂ ਤੇ ਉਹ ਫੁੱਲ ਸੀਗੇ, ਤੇ ਅੱਜ ਸਵੇਰੇ ਆ ਸਾਰਾ ਕੁਝ ਲਾਤਾ। ਹਲੇ ਹੋਰ ਖਨੀ ਲਾਉਣਾ ਖਨੀ ਨਾ, ਤੇ ਬਾਕੀ ਦੇਖਦੇ ਆ। ਅਜੋ ਮੱਝ ਨਾ ਇਹ ਨਾਨਕਿਆਂ ਤੋਂ ਲੈ ਕੇ ਆਂਦੇ, ਨਾਨਕੇ ਵਾਲੇ ਸਾਰੇ ਉਰੇ ਆ ਗਏ, ਕਹਿੰਦੇ ਮੱਝ ਕੱਲੀ ਕੀ ਕਰੂ, ਮੱਝ ਵੀ ਚੱਕ ਲਿਆਂਦੀ, ਵਿਆਹ ਨੂੰ ਦੁੱਧ ਕੰਮ ਆਊ। ਆ ਲਓ। ਚਲੋ ਜੀ ਹੁਣ ਆਏ ਹਾਂ ਅਸੀਂ ਹੁਣ ਦੁਬਾਰਾ ਸ਼ਾਪਿੰਗ ਕਰਨ, ਜਿਹੜੀ ਮਾੜੀ ਮੋਟੀ ਰਹਿੰਦੀ ਆ ਸ਼ਾਪਿੰਗ ਕਰਦੇ ਆ ਤੇ ਦੇਖਦੇ ਆ। ਹਾਂ ਹਾਂ ਚਲੋ ਕੱਪੜੇ ਵਗੈਰਾ ਦੇਖਦੇ ਆ ਉਰੇ। ਪਹਿਲਾਂ ਵੀ ਉਰੋਂ ਮੈਂ ਲੈ ਕੇ ਗਿਆ ਸੀ, ਮੈਂ ਬਾਅਦ ਚੋਂ ਦਿਖਾਊਂ ਵਿਆਹ ਤੇ ਜਿਹੜਾ ਵੀ ਪਾਇਆ ਹੋਊ।
ਹੈਲੋ, ਵਧੀਆ
ਅੱਛਾ ਜੀ ਹੋ ਗਏ ਕੱਪੜੇ ਡਨ, ਓਕੇ।
ਦੱਸ। ਹਾਂ,
ਆਹ ਢੇਰ ਏਡਾ ਲਾਦਾ ਇੱਥੇ,
ਚੁੰਨੀ ਪਈ ਆ, ਆ ਮੇਰੇ ਲਵੇ ਆ, ਫੜ ਕੇ ਲੈ ਜਾ।
ਇਹਨੂੰ ਪਤਾ ਨਹੀਂ ਕੀ ਹੋ ਗਿਆ ਬੈਠੇ ਬੈਠੇ ਨੂੰ।
ਦੇਖ ਬਾਰੀ ਠੀਕ ਆ,
ਕੇਸ ਦੇਖ ਲਈ ਪਹਿਲਾਂ ਡੇਟ ਵਾਈਜ਼।
ਖੜ ਜਾ। ਵੀਡੀਓ ਚ
ਹਨੇਰਾ ਵੀ ਹੋ ਗਿਆ ਲੈ ਬਾਈ, ਮੌ ਦਿਨ ਛੋਟੇ ਹੋ ਗਏ ਹੁਣ, ਛੇਤੀ ਹਨੇਰਾ। ਟਾਈਮ ਮੇਰੇ ਹਿਸਾਬ ਨਾਲ ਸਾਢੇ ਛੇ ਹੋਇਆ ਫਿਲਹਾਲ। ਫੁੱਲ ਹਨੇਰ ਘੁੱਪ। ਬਸ ਸੂਟ ਨੇ ਲੈ ਲਿਆ, ਹੁਣ ਕੱਛੇ ਲੈਣੇ ਆ ਮੈਂ। ਬਈ ਕੱਛੇ ਦਿਖਾਈ ਯਾਰ।
ਤੇਰੀ
ਗੋਡਿਆਂ ਤੱਕ ਵਾਲੇ
ਨਾ ਇੰਨੇ ਇੰਨੇ ਕੁ ਪਾਸੇ ਥੱਲੇ ਚ ਵੀ ਪੈ ਜਾਣ, ਦੂਜੇ ਰੋਡ ਵੀ ਪੈ ਜਾਣ।
ਹੁਣ ਪਾਇਆ ਵਾ ਤਾਂ ਉਹਦੇ ਨਾਲ
ਹਾਂ, ਜੇਬਾਂ ਲੱਗੀਆਂ ਆ।
ਜਿੱਪਦਾ ਨਹੀਂ, ਜੇਬਾਂ ਇਹ ਜਿੱਪਣਾ ਨਹੀਂ ਹੋਣਾ।
ਹਾਂ, ਜਿੱਪ ਵੀ ਹੈਗੀ ਆ। ਬਸ ਜਿਹੜੇ ਉਹੀ ਦੇ ਬਿਨਾਂ ਜਿੱਪ ਦੀ ਦੇ ਦੇ। ਹਾਂ, ਕੱਛੇ ਲੈ ਕੇ ਚੱਲੇ ਹੁਣ ਆਪਾਂ ਉੱਪਰ, ਇਹਨਾਂ ਚੋਂ ਦੇਖਦੇ ਆ ਕੋਈ ਸਹੀ ਜੇ ਹੋਇਆ।
ਫੋਲੋਅਰਸ ਨੂੰ ਪੁੱਛ।
ਲੈ ਸ਼ਰਟ ਵੀ ਅੰਦਰ ਦੇ ਲਈ। ਐਂ ਕਰ ਮਾੜਾ ਸਾਹ ਖਿੱਚ ਅੰਦਰ ਨੂੰ ਹੁਣ।
ਅੰਨਾ ਵੀ ਠੀਕ ਠੀਕ ਆ ਹੁਣ।
ਛੱਡੀ
ਕਿਹੋ ਜਿਹਾ ਲੱਗਦਾ?
ਯਾਰ ਪੰਦਰਾਂ ਸੌ
ਦੋ ਲੈ ਲੈਣਾ ਹੁਣ, ਸਸਤੇ ਲਾ ਦੂਗਾ ਤੂੰ।
ਕਿੰਨੇ ਦਾ ਇੱਕ ਆ?
ਇੱਕ ਸੌ ਵੀਹ ਦਾ ਇੱਕ, ਦੋ ਸੌ ਦੇ ਦੋ।
ਸਾਰਾ ਦੋ ਸੌ ਦੇ ਦੋ।
ਪਾ ਕੇ ਇਹਨੂੰ ਪੰਜੀ ਮਿੰਟਾਂ ਤੋਂ ਛਾਲ
ਤੈਨੂੰ ਦਿੱਤੇ ਨੇ।
ਨਾ ਕਿਹੜਾ
ਮਾਰਦੀ, ਇਹਨੂੰ ਕੱਛਾ ਪੜ ਗਿਆ ਵਾਪਸ।
ਓਵਰ ਹੁਣ ਤਾਂ ਫਟਣਾ ਹੀ ਨਹੀਂ।
ਉਹ ਦੁਕਾਨ ਲਾਂਡਰਾ ਰੋਡ,
ਆਂਦਾ ਐਡਰੈਸ
ਲਾਂਡਰਾ
ਲਾਂਡਰਾ ਸਰਹੰਦ ਰੋਡ, ਲਾਂਡਰਾ ਸਰਹੰਦ ਰੋਡ, ਬੱਸ ਚੁੰਨੀ।
ਲਾਂਡਰਾ ਤੋਂ ਅੱਗੇ, ਲਾਂਡਰਾ ਤੋਂ ਸਰ
ਮੋਰਿੰਡਾ ਮੋੜ ਦੇ ਸਾਹਮਣੇ, ਮੋਰਿੰਡਾ ਮੋੜ ਦੇ ਸਾਹਮਣੇ
ਲਾਂਡਰਾ ਤੋਂ ਸਰਹੰਦ ਰੋਡ, ਮੋਰਿੰਡਾ ਰੋਡ ਦੇ ਸਾਹਮਣੇ ਦੁਕਾਨ ਆ। ਮੈਂ ਬਾਹਰੋਂ ਆ ਕੇ ਦਿਖਾਉਣਾ ਪਹਿਲਾਂ। ਆਹ ਦੇਖੋ ਭਾਟੀਆ। ਹਜ਼ਾਰ ਗਿਆਰਾਂ ਸੌ ਦੀ ਪੈਂਟ ਸ਼ਰਟ ਮਿਲ ਜਾਂਦੀ ਹੈ ਬਈ ਉਰੋਂ।
ਹਜ਼ਾਰ ਰੁਪਏ ਗਾਰੰਟੀ ਫੁੱਲ ਦੋਨਾਂ ਦੀ,
ਹਜ਼ਾਰ। ਆ ਚੱਕੋ, ਕੱਛੇ ਦੀ ਵੀ ਦੇਤੀ ਗਾਰੰਟੀ।
ਜਿੰਨੇ
ਹੋਰ ਦੱਸੋ,
ਗਿਫਟ ਨਾਲ।
ਗਿਫਟ ਨਾਲ।
ਬਾਤ ਕਰ ਮੈਂ
ਸੱਚੀ ਮੈਨੂੰ ਕਹਿੰਦਾ ਰੋਜ਼ ਲੈ ਲੈ
ਤੇ ਕੱਲ ਨੂੰ ਮੈਂ ਚੋਰੇ ਗਿਫਟ ਲਾ
ਨਾ ਇੱਕ ਇੱਕ ਜਰਾਬ।
ਨਾ ਨਾ ਮੈਗਨੇਟ ਵਿੱਚ
ਆਓ ਚੱਕੋ, ਮੈਗਨੇਟ ਪਰਫਿਊਮ ਨਾਲ।
ਹੈ ਸਾਨੂੰ ਵੀ ਦੇ।
ਇਸ ਹਿਸਾਬ ਨਾਲ ਤਾਂ ਆਪਣੇ ਤਿੰਨ ਆਹ ਵਾਲਾ
ਗਿਫਟ ਹੈ, ਇੱਧਰ ਗਿਫਟ ਨਾਲ।
ਹੈ ਇੱਧਰ ਹੈ। ਤੇ ਸ਼ਾਪਿੰਗ ਸ਼ੂਪਿੰਗ ਤਾਂ ਡਨ ਹੋ ਗਈ ਤੇ ਹੁਣ ਇੱਥੇ ਆ ਕੇ ਖਾਣ ਖੂਣ ਰੋਕਿਆ ਰਹੇ, ਚਾਪਾ ਚੋਪਾਂ ਰੋਲ ਰੋਲ ਦੇਖਦੇ ਆ, ਕੁਛ ਖਾਂਦੇ ਆ, ਡਿਸਾਈਡ ਕਰਕੇ ਦੱਸਦੇ ਆ ਕੀ ਖਾਣਾ। ਬਾਅਦ ਚੋਂ ਪਤਾ ਲੱਗੂ ਵੀ ਯਾਰ ਲਾਗੇ ਖਾਣਾ। ਉਹ ਹਾਂ
ਤੇ ਹੁੰਦੇ ਮੀਟ ਮੂਟ ਖਾ ਭੈਣ ਚੋ।
ਬਾਬਾ ਠੀਕ ਆ। ਹਾਂ ਹਾਂ ਹੁਣ ਆ ਗਿਆ ਉਹਨੇ ਸਪਰਿੰਗ ਰੋਲ ਤੇ ਹੁਣ ਉਹ ਸਾਗਰ ਤੋਂ ਬਾਅਦ ਕਹਿੰਦੇ ਗੋਲ ਗੱਪੇ ਖਾਣੇ ਆ। ਚਲੋ ਗੋਲ ਗੱਪੇ ਢੇੜਦੇ ਆ ਉਰੇ। ਤੇ ਹੁਣ ਸ਼ਾਪਿੰਗ ਵਗੈਰਾ ਕਰਕੇ ਅਸੀਂ ਘਰੇ ਆ ਗਏ ਸੀ। ਆ ਦੇਖੋ ਉਰੇ। ਭੱਜ ਨਾ ਜਾਵੇ। ਗਿਆ ਗਿਆ ਗਿਆ।
ਨਹੀਂ ਆਂਦਾ। ਲੈ ਗਿਆ ਕੋਲ, ਲੈ ਗਿਆ ਸੋਟੀ, ਇਹ ਤਾਂ ਬਾਹਰ ਆਪੇ ਆਊਗਾ, ਆਪੇ ਆਊਗਾ।
ਜਾ ਲੈ ਕੇ ਫਟਾਫਟ ਲੈ ਕੇ ਆ।
ਤੇ ਹੁਣ ਨੱਚ ਨੁੱਚ ਕੇ ਤਾਂ ਆ ਗਏ ਤੇ ਇੱਥੇ ਆ ਕੇ ਹੁਣ ਉੱਪਰ ਚੁਬਾਰੇ 'ਚ ਪੈ ਗਏ ਅਸੀਂ, ਬਸ ਥੱਕ ਗਏ। ਮੈਂ ਤਾਂ ਵੈਸੇ ਨੱਚਿਆ ਨਹੀਂ, ਆਹੀ ਨੱਚੇ ਨੇ। ਤੇ ਬਸ ਹੁਣ ਕੱਲ੍ਹ ਨੂੰ ਮਿਲਦੇ ਆ ਤੁਹਾਨੂੰ ਸਵੇਰੇ, ਕੱਲ੍ਹ ਨੂੰ ਚੜ੍ਹਨੀ ਆ ਕੜਾਹੀ। ਓਕੇ, ਬਾਏ ਬਾਏ, ਟਾਟਾ। ਤੇ ਲਓ ਜੀ, ਹੁਣ ਹੋ ਗਿਆ ਨੈਕਸਟ ਡੇ ਤੇ ਜਿਹੜੀ ਕੜਾਹੀ ਵਗੈਰਾ ਉਹ ਚੜ ਚੁੱਕੀ ਆ, ਹੁਣ ਮਠਿਆਈਆਂ ਬਣਨੀਆਂ ਸਟਾਰਟ। ਤੇ ਇਹ ਤੋਂ ਪਹਿਲਾਂ ਇੱਕ ਹੋਰ ਕੰਮ ਕਰਨਾ ਜਿਹੜਾ ਕੀ ਆ ਪਰਿੰਡਾਂ ਦਾ। ਪਰਿੰਡਾ ਡਾਊਨ ਨੂੰ ਫਿਰਦੇ ਨੇ ਇਹਨੂੰ, ਇਹਦੇ ਉੱਤੇ ਤੇਲ ਤੂਲ ਪਾ ਕੇ ਇਹਨੂੰ ਅੱਗ ਲਾਉਣਗੇ ਲਾ। ਤੇ ਜਿਹਨੇ ਪਰਿੰਡਾ ਉਰੇ ਨਾ ਉਰੇ ਟੈਂਟ ਲੱਗਣਾ ਆ ਨੀਚੇ, ਜਾਣੀ ਕਿ ਉਰੇ।
ਮੈਂ ਪਰਿੰਡਾ ਦਾ
ਫਿਰ ਹੁਣ ਇਹਨਾਂ ਦਾ ਕੰਮ ਤਮਾਮ ਜਿਹਾ ਕਰਨਾ। ਇੱਕ ਆ ਡਲ ਇੱਕ ਹੋ ਲੱਗਿਆ ਹੋਇਆ।
ਅੱਗ ਲਾ ਦੂ ਖੱਖਰ ਤੇ।
ਭੱਜ ਲੋ, ਆ ਗਈਆਂ। ਲੜੂ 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 ਲੜੂ।
ਪਰੇ ਹੋ ਜਾ ਪਰੇ। ਉਹ ਮੂੰਹ ਤੇ ਬੰਨ ਲੈ ਕੁਛ, ਉਹ ਮੂੰਹ ਤੇ ਬੰਨ ਲੈ ਕੁਛ। ਮੈਂ ਤੈਨੂੰ ਪਹਿਲਾਂ ਕਹਿ ਦੀ, ਉੱਥੇ ਹੀ ਅੱਗ ਲੱਗ ਜਾਣੀ ਸੀ। ਉਹ ਥੱਲੇ ਨਾ ਰੱਖ।
ਉਹਦੇ ਉਹਦੇ ਕਿੰਨੀਆਂ ਨੇ ਆ। ਲੱਡੂ ਦੀ ਤਿਆਰੀਆਂ ਹੋਣ ਲੱਗ ਗਈਆਂ ਬਾਈ, ਹੁਣ ਬਣਨਗੇ ਉਹ ਕੀ ਕਹਿੰਦੇ ਨੇ ਮਖਾਣੇ। ਆ ਬਿਠਾਇਆ ਹੋਇਆ ਇੱਧਰ। ਉਹ ਤੂੰ ਕਿਉਂ ਮਹਿੰਦੀ ਲਵਾਉਣਾ ਪਰੇ ਸਵਾਲਾ ਕੈਂਸਲ ਕਰਤਾ ਤੈਨੂੰ ਤਾਂ ਬਣਾਉਣਾ।
ਉਹ ਸਾਲਿਆ, ਇਹ ਤਾਂ ਉਹ ਕਰਨਾ ਤੂੰ ਉਹਦੇ ਨਾਲ ਬੌਬੀ ਦੇ ਲਵਾਈ ਲਾ ਤੂੰ ਸਾਲਾ ਹੋਇਆ ਦੋਸਤ ਬਣਾਉਣ ਲੱਗਿਆ।
ਜਲੂਸ ਕਢਵਾਉਣ ਲੱਗਿਆ ਪਿਆ ਤੂੰ।
ਚਲੋ ਵੀ ਮੈਂ ਲਵਾਂ। ਉਹ ਵਧੀਆ ਲੱਗਦੀ ਆ।
ਆਉਣ ਯਾਰ, ਬਸ ਐ ਵੀਡੀਓ ਬਣਾ ਤੂੰ। ਆ ਟੇਢਾ ਰੱਖ, ਟੇਢਾ ਰੱਖ ਬਸ।
ਕਿਵੇਂ?
ਹੂੰ।
ਤੈਨੂੰ ਟਾਈਟ ਲੱਗਦਾ, ਮੈਂ ਬੈਠਾ ਫਰਕ ਪੈਣਾ ਇੰਨੇ ਕੁ ਨਾਲ ਕੀ ਫਰਕ ਪੈਣਾ?
ਉਹ ਪਤਾ ਹੀ ਕੀ ਗੱਲ ਆ, ਉੱਠ ਖੜਦਾ ਉਰੇ ਵਾਲ ਪੈਂਦੇ ਆ। ਵੀਡੀਓ 'ਚ ਮੈਂ ਦੇਖਿਆ ਸੀਗਾ।
ਉਹ ਦੱਸ ਤਾਂ ਦਿੱਤਾ ਬਾਈ ਨੇ ਵੀ ਢਿੱਲਾ ਕਰਕੇ ਉੱਤੇ ਚੜਨ ਲੱਗ ਜਾਣਾ, ਬਾਅਦ ਚ ਫੇਰ ਕਹੀ ਚੱਲੀ।
ਤੇ ਹੁਣ ਅਸੀਂ ਆਏ ਸੀਗੇ ਉਰੇ ਕੁੜਤਾ ਪਜਾਮਾ ਫੜਨ, ਜਿਵੇਂ ਕਿ ਤੁਸੀਂ ਦੇਖਿਆ ਵੀਡੀਓ 'ਚ ਇਹੋ ਜਿਹਾ ਲਾਲ ਹੈ।
ਤੂੰ ਹੁਣ ਲੈ ਜਾ, ਬਾਅਦ ਚੋਂ ਜੇ ਤੈਨੂੰ ਕਿਹਾ ਲੱਗਿਆ ਨਾ, ਬਾਅਦ ਚ ਪਾ ਕੇ ਧੋਆ ਕੇ ਫਿਰ ਪਾ ਕੇ ਦੇਖ ਲਈ, ਇਹਨੇ ਖੁੱਲ ਜਾਣਾ ਕੱਪੜੇ ਨੇ।
ਹਾਂਜੀ ਹਾਂ।
ਕੱਪੜਾ ਖੁੱਲੂਗਾ ਯਾਰ।
ਕੋਈ ਨਹੀਂ, ਬਾਅਦ ਖੁੱਲ ਜਾਣਾ। ਆਹ ਲੈ ਜਾ ਤੂੰ, ਜੇ ਬਾਅਦ ਚੋਂ ਕਰਾ ਲਈ। ਅੱਜ ਧੋਆ ਲਾ, ਧੋਆ ਕੇ ਨਾ ਜਿਹੜਾ ਮਾਵਾ ਮੂਵਾ ਜਿਹਾ ਵਿੱਚ ਪਤਲਾ ਪੈ ਜਾਣਾ ਇਹਨੇ, ਗਾੜਾ ਹੋਇਆ ਕੱਪੜਾ ਉਹਨਾਂ ਕਿ ਇੰਨਾ ਕੁ ਤਾਂ ਖੁੱਲ ਜਾਣਾ।
ਹੂੰ ਹੂੰ ਠੀਕ ਹੈ, ਚਲੋ। ਹੈਂ, ਕੁੜਤੇ ਪਜਾਮੇ ਨਾਲ ਜੱਜੂ ਬਾਈ ਫੁੱਲ, ਕੁੜਤੇ ਪਜਾਮੇ ਨਾਲ ਜੱਜੂ। ਤੇ ਆ ਦੇਖੋ ਲੱਡੂ ਖੁਰਮੇ ਵਗੈਰਾ, ਤੇ ਲੱਡੂ ਬਸ ਵੱਟਣ ਵਾਲੇ ਰਹਿ ਗਏ, ਬਾਕੀ ਤਿਆਰ ਆ ਆਪਣਾ ਸਿਸਟਮ। ਆ ਖੁਰਮੇ ਆ ਗਏ ਤੇ ਉਧਰ ਮੱਠੀਆਂ ਬਣਾਈਆਂ ਜਾਂਦੀਆਂ ਨੇ। ਆ ਲਓ, ਲੱਡੂ ਵੱਟਣੇ ਸਟਾਰਟ ਹੁਣ।
ਲਗੇ ਨਹੀਂ ਜਿੰਦਾ।
ਬਾਹਰ ਵੀ ਦਿਖਾਉਣਾ, ਟੈਂਟ ਟੁੰਟ ਚ ਅੱਧਾ ਲੱਗ ਗਿਆ, ਕੁਛ ਕੁ ਰਹਿ ਗਿਆ ਬਸ, ਜਾਣੀ ਕਿ ਮੋਟਾ ਮੋਟਾ ਇਹ ਕਰ ਗਏ ਟੈਂਟ ਦਾ। ਹਾਂ ਲੋ ਗੁਲਾਬੀ ਟੈਂਟ। ਹੋਰ ਕੁਛ ਕਿਹਾ ਯਾਰ, ਨੀਲਾ ਨੀਲਾ ਇਹਦਾ ਫੋਟੋ ਨਹੀਂ ਵਧੀਆ ਜਮਾ ਵੀ ਆਉਣੀ ਉਰੇ, ਵਿੱਚੇ ਗੁਲਾਬੀ ਵਿੱਚ ਆ ਨੀਲਾ ਆ। ਕਰ ਦੇਣਗੇ ਇਹ ਤਾਂ ਊਂ ਲਾਤਾ ਹੈ, ਜਾਣੀ ਕਿ ਪ੍ਰੋਗਰਾਮ ਕੱਲ੍ਹ ਨੂੰ, ਅੱਜ ਤਾਂ ਕੁਛ ਹੈ ਨਹੀਂ ਨਾ, ਕੱਲ੍ਹ ਨੂੰ ਕਰਨਗੇ। ਫਿਲਹਾਲ ਇੱਧਰ ਨੂੰ ਆਹ ਵੀ ਮੁੜ ਕੇ ਇੱਥੇ ਤੱਕ ਲਾਤਾ ਇਹਨਾਂ ਨੇ, ਔਰੋਂ ਇੱਧਰ ਤੱਕ ਪੂਰੀ ਵੀ ਕਵਰ।
ਸਾਰੇ ਰੱਖ ਲਓ।
ਹਾਂ ਹਾਂ ਲੱਡੂ ਲੱਡੂ ਬਈ, ਲੱਡੂ, ਮਖਾਣੇ, ਮੱਠੀਆਂ, ਕੌੜੀਆਂ।
ਦਸ ਕਿਲੋ ਆ, ਦਸ ਕਿਲੋ ਦਾ ਦਹੀਂ ਲਾ ਲੈਣਾ, ਪੰਜ ਕਿਲੋ ਹੋਰ ਆਊ, ਦੁਪਹਿਰੇ ਪੰਦਰਾਂ ਕਿਲੋ ਦਾ ਦਹੀਂ ਪਿਆ।
ਲਾ ਦੋ ਕੁੰਡਾ ਔਰ ਬਈ ਹੁਣ। ਤੇ ਹੁਣ ਅਸੀਂ ਰੋਟੀ ਰੋਟੀ ਖਾਣ ਤੋਂ ਬਾਅਦ ਮੇਰੇ ਕਿਤੇ ਫਿਰ ਵੀ ਕੁਲਚਾ ਖਾ ਕੇ ਆਉਣਾ। ਹੁਣ ਅੱਠ ਸਾਢੇ ਅੱਠ ਹੋ ਗਏ। ਆ ਦੇਖੋ ਆਲੇ ਦੁਆਲੇ ਤੇ ਹੁਣ ਕੁਲਚਾ ਖਾ ਕੇ ਲਿਆਂਦੇ ਜੀ, ਕੁਲਚਾ ਵਾਲਾ ਮਿਲਿਆ ਅੱਡੇ ਤੇ, ਫਿਰ ਕੁਲਚਾ ਖਾ ਲਾਂਗੇ। ਪੰਜ ਕਿਲੋਮੀਟਰ ਦੂਰ ਆ ਪਿੰਡ ਤੋਂ, ਪੰਜ, ਹਾਂ ਪੰਜ ਗਿਆ ਬਸ। ਚਲੋ ਚੱਲਦੇ ਹਾਂ, ਕੁਲਚਾ ਖਾਂਦੇ ਜਾ ਕੇ, ਦੇਖਦੇ ਆ ਮਿਲੂ ਮਿਲ ਜਾਵੇ ਯਾਰ, ਬਹੁਤ ਸਵਾਦ ਹੁੰਦਾ। ਚਲੋ ਕੁਲਚੇ ਵਾਲੇ ਦੇ ਤਾਂ ਪਹੁੰਚ ਗਏ, ਕੁਲਚੇ ਆਪਣੇ ਰੈਡੀ ਹੋ ਰਹੇ ਨੇ, ਖਾ ਲਈਏ ਫਿਰ ਚੱਲਦੇ ਹਾਂ ਆਪਾਂ ਵਾਪਸ। ਚਲੋ ਜੀ ਆਪਣਾ ਮੱਖਣ ਵਾਲਾ ਕੁਲਚਾ ਤਿਆਰ ਹੋ ਗਿਆ। ਪਾ ਦੇ ਇਹਦੇ ਤੇ ਮਸਾਲਾ ਆ, ਪਾ ਦੇ ਸਾਰੇ ਕਿਤੇ। ਸ਼ਾਕ ਟੇਸਟ ਕਰਦੇ ਹਾਂ ਹੁਣ ਇਹਨੂੰ ਆਪਾਂ।
ਉਹਨਾਂ ਪਾ।
ਚੱਲ ਠੀਕ ਆ।
ਲੈ ਮਹਿੰਦੀ ਲਵਾਉਣ ਲੱਗਿਆ ਪਿਆ।
ਕੋੜੀ ਕੀ ਪਈ ਆ ਕੋਈ?
ਇਹਨੇ ਵੀ ਲਵਾ ਲਈ।
ਹੈਗੀ ਆ, ਖੜ ਜਾ ਖੜ ਜਾ, ਦੀਦਾ ਨਹੀਂ ਇੰਨੀ ਆ।
ਵਾਹ।
ਮੈਂ ਹੀ ਆ ਗਈ, ਤੇਰਾ ਵਿਆਹ ਧਰਿਆ ਵਾ, ਭੱਜਣ ਲੱਗੀ ਆ ਤੂੰ ਤੇ ਤੇਰੇ।
ਦੇਖੋ ਮੈਂ ਵੀ ਮਹਿੰਦੀ ਲਵਾ ਲਈ ਹੱਥ ਤੇ, ਮਾੜੇ ਜਿਹੇ ਫੁੱਲ ਜਿਹੇ ਬਣਵਾ ਲਏ ਤੇ ਬਸ ਹੁਣ ਅੰਦਰ ਨੱਚ ਨੁੱਚ ਰਹੇ ਨੇ। ਇਹ ਆ ਦੇਖੋ ਉਧਰ ਨੱਚਣ ਨੁੱਚਣ ਲੱਗੇ ਹੋਏ ਨੇ ਅੰਦਰ। ਹੁਣ ਜਿਹੜਾ ਕੁਛ ਹੋਇਆ ਉਹ ਦਿਖਾ ਦਾਂਗੇ, ਇਹੀ ਬਲੌਗ ਕੰਟੀਨਿਊ ਕਰਾਂਗੇ, ਬਾਕੀ ਤੁਹਾਨੂੰ ਲੱਗ ਜੂ ਪਤਾ ਗਾਂ ਗਾਂ। ਤੇ ਬਸ ਆਹ ਪਤਾ ਨਹੀਂ ਆਹ ਦੱਸੋ ਵੀਡੀਓ 'ਚ ਐਂ ਕਿਉਂ ਹੋ ਰਿਹਾ, ਲਾਈਟਾਂ ਜਿਹੀਆਂ ਕਿਵੇਂ ਝੁੰਕਾਰੇ ਪੈ ਰਹੇ ਨੇ। ਆ ਥੱਲੇ ਗਾਂਧੀ ਦੁੱਧ ਠੰਡਾ ਕਰਨ ਲਾਇਆ ਹੋਇਆ। ਐਨਕੋ ਓਏ ਉੱਪਰ ਬੇਲ ਦੇ ਉੱਪਰ ਦੁੱਧ ਠੰਡਾ ਕਰਨ ਲਾਇਆ ਹੋਇਆ। ਬੋਲਾ ਵੀ ਹੋ ਗਿਆ ਅੱਖਾਂ ਦੇ ਨਾਲ ਨਾਲ ਹੈ। ਲੈ ਇਦੋਂ ਵੀ ਰੀਅਲ ਹੈ। ਕਰ ਕਰ ਠੰਡਾ ਕਰ ਦੇ ਚੰਗੀ। ਆ ਹੁਣ ਉੱਪਰ ਤੁਸੀਂ ਕਰਨਾਗੇ ਹੈ, ਹੋ ਗਿਆ ਦੁੱਧ ਠੰਡਾ।
ਉੱਥੇ ਮੈਂ ਉਦਣ ਬੈਠਾ ਹੋਇਆ ਉਹ ਐਲ ਸੀ ਡੀ ਦੇਖ ਰਿਹਾ ਸੀ, ਉਹਨੇ ਕੀ ਬੈਟ ਬਾਲ ਦਾ ਮੈਚ ਚੱਲਦਾ ਸੀ।
ਕਿਹਨਾਂ ਦੇ?
ਆਹ ਉਹ ਸਾਹਮਣੇ ਵਾਲੇ ਘਰ ਆ ਗਏ।
ਇੱਥੇ ਬੈਠਾ ਦੇਖਦਾ ਸੀ ਹੈਂ।
ਹਾਂ, ਆਹ ਕੁਰਸੀ ਤੇ।
ਠੀਕ ਆ।
ਯਾਰ ਹੁਣ ਪੈ ਗਿਆ ਨਾ ਇੱਕ ਪੰਗਾ, ਦੱਸਾਂ ਕੀ ਹੋਇਆ। ਮੇਰੇ ਇਹਨੂੰ ਲੱਗਿਆ ਮੋਟਰਸਾਈਕਲ ਨੂੰ ਹੈਂਡਲ ਲੌਕ ਲੱਗਿਆ ਹੋਇਆ, ਸਾਰੇ ਮੋਟਰਸਾਈਕਲ ਉਹਦੇ ਬਾਹਰੇ ਖੜੇ ਸੀਗੇ, ਚਾਬੀ ਅੰਦਰ ਟੰਗ ਤੇ ਹੋ ਗਈ, ਉਹਦੇ ਪ੍ਰੋਗਰਾਮ ਚੱਲ ਰਿਹਾ ਸੀ। ਤੇ ਹੁਣ ਜਦ ਆਇਆ ਵੀ ਮੋਟਰਸਾਈਕਲ ਅੰਦਰ ਲਾਉਣੇ ਨੇ, ਬਾਕੀ ਦੋ ਲਾਤੇ, ਠੀਕ ਹੈ ਨਾ। ਇਹਦੀ ਚਾਬੀ ਨਹੀਂ ਮਿਲੀ। ਬਾਅਦ ਚੋਂ ਐਂਡ ਤੇ ਪੁੱਛ ਪੜਤਾਲ ਕਰਨ ਤੋਂ ਬਾਅਦ ਪਤਾ ਲੱਗਿਆ ਜਿਹੜਾ ਇੱਕ ਸਿਟੀ ਹੰਡਰਡ ਮੋਟਰਸਾਈਕਲ ਆ, ਉਹਨੂੰ ਕੋਈ ਵੀ ਚਾਬੀ ਲਾ ਜਾਂਦੀ ਆ। ਉਹ ਜਿਹੜੇ ਰਿਸ਼ਤੇਦਾਰ ਨੇ ਉਹ ਮੇਰੇ ਵਾਲੀ ਚਾਬੀ ਲਾ ਕੇ ਦੂਜੇ ਪਾਸੇ ਚਲੇ ਗਏ, ਤੇ ਇਹਦੀ ਹੁਣ ਇਹਨੂੰ ਚਾਬੀ ਕੋਈ ਲੱਗ ਨਹੀਂ ਰਹੀ, ਹੁਣ ਚੱਕ ਕੇ ਅੰਦਰ ਕਰਨਾ। ਸਿਖਾ ਬਈ, ਮੂਹਰੋਂ ਚੱਕ ਲਾ ਬਸ। ਤਾਂ ਥੋੜਾ ਲਿਆਂਦਾ ਸੀ, ਹੁਣ ਉਰੋਂ ਲੈ ਕੇ ਜਾਣਾ ਬਸ। ਚੱਲ ਪਾ ਹੱਥ ਇਹਨੂੰ। ਇੱਕ ਨੇ ਜਾਣ ਦੇ ਜਾਣਾ ਨਹੀਂ। ਚੱਲ ਚੱਕ ਚੱਕ ਤੁਸੀਂ ਤੇ ਸਿੱਧਾ ਕਰ ਇਹਨੂੰ, ਮੂਹਰੇ ਨੂੰ ਕਰਨਾ ਹਲੇ।
ਲੈ ਵੀ ਬੰਦੇ ਚੱਕਾ ਲੱਗੇ ਆ।
ਚੱਕ ਇਹਨੂੰ, ਜ਼ੋਰ ਲਾ ਲਾ ਪੂਰਾ।
ਅੱਜ ਜ਼ੋਰ ਪਰਖਿਆ ਜਾਊਗਾ ਬੰਦੇ 'ਚ।
ਆਹ ਥੱਲੇ ਚੜ ਗਈ।
ਵਲੋਗ।
ਤੇ ਹੁਣ ਬਸ ਇੱਥੇ ਲਿਆ ਕੇ ਲਾਤਾ ਔਖਾ ਸੌਖਾ ਸੀ। ਹੁਣ ਸਵੇਰੇ ਦੀ ਚਾਬੀ ਮਿਲੂ, ਫੇਰ ਕਿਤੇ ਆ ਕੇ ਜਾਣ ਜੋਗਾ ਹੋਊ। ਹੁਣ ਸਵੇਰੇ ਕੰਮ ਕੁੰਮ ਤੇ ਵੀ ਜਾਣਾ, ਸੱਜਰੇ ਕੰਮ ਤੇ ਉਵੇਂ ਨਹੀਂ, ਮੰਡੀ ਜਾ ਕੇ ਆਉਣਾ। ਹੁਣ ਦੇਖੋ ਕੀ ਬਣੂ। ਉਹ ਤਾਂ ਖਰਾਬ ਹੀ ਖੜਾ ਮੋਟਰਸਾਈਕਲ, ਆਹ ਦੋਨੇ ਬਸ ਕੰਮ ਦੇ। ਦੇਖਦੇ ਹਾਂ ਹੁਣ ਕੀ ਬਣੂ, ਸਵੇਰੇ ਪਤਾ ਲੱਗੂ ਹੁਣ ਤਾਂ। ਤੇ ਬਸ ਇਹ ਵੀ ਵਲੋਗ ਆਪਾਂ ਉਰੇ ਖਤਮ ਕਰ ਦੇਣਾ। ਤੇ ਕੱਲ ਨੂੰ ਹੈਗੀ ਆ, ਕੱਲ ਨੂੰ ਕੱਲ ਨੂੰ ਕੱਲ ਨੂੰ ਹੈਗੇ ਜਾਗੋ, ਤੇ ਕੱਲ ਦਾ ਵਲੋਗ ਤੁਹਾਨੂੰ ਦਿਖਾਵਾਂਗੇ, ਜਰੂਰ ਦੇਖਿਓ, ਠੀਕ ਆ। ਤੇ।